ਯੂਰਪੀਅਨ ਪਾਰਲੀਮੈਂਟ 'ਚ ਨੌਂ ਜੂਨ ਨੂੰ ਹੋਈਆਂ ਚੋਣਾਂ ਵਿੱਚ ਪੰਜਾਬੀਆਂ ਨੇ ਆਪਣਾ ਝੰਡਾ ਬੁਲੰਦ ਕੀਤਾ ਹੈ। ਸ਼ਹਿਰ ਗੁਰਾਇਆ ਦਾ ਜੰਮਪਲ ਇੱਕ ਪੰਜਾਬੀ ਜਰਮਨ ਦੇ ਵਿੱਚ ਚੋਣਾਂ ਜਿੱਤ ਕੇ ਸੰਸਦ ਵਿੱਚ ਪਹੁੰਚਿਆ ਹੈ। ਜਰਮਨ ਦੇ ਸ਼ਹਿਰ ਹੈਮਬਰਗ ਵਿੱਚ ਰਹਿਣ ਵਾਲੇ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਗੁਰਾਇਆ ਦੇ ਜੰਮਪਲ ਪ੍ਰਮੋਦ ਕੁਮਾਰ ਸੀਡੀਯੂ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਰੇ ਸਨ। ਉਹਨਾਂ ਦੀ ਜਿੱਤ ਦਾ ਪਤਾ ਲੱਗਣ ਤੋਂ ਬਾਅਦ ਗੁਰਾਇਆ ਸ਼ਹਿਰ ਰੋਟਰੀ ਕਲੱਬ ਗੁਰਾਇਆ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਗੁਰਾਇਆ ਵਿੱਚ ਰਹਿੰਦੇ ਉਹਨਾਂ ਦੇ ਵੱਡੇ ਭਰਾ ਅਤੇ ਭਾਬੀ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਸ਼ਹਿਰ ਗੁਰਾਇਆ ਦੇ ਪਤਵੰਤੇ ਸੱਜਣਾਂ ਵੱਲੋਂ ਉਹਨਾਂ ਦੇ ਘਰ ਪਹੁੰਚ ਕੇ ਲੱਡੂਆਂ ਨਾਲ ਪਰਿਵਾਰ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਕਮਲਦੀਪ ਸਿੰਘ ਬਿੱਟੂ, ਸੰਸਦ ਬਣੇ ਪ੍ਰਮੋਦ ਕੁਮਾਰ ਦੇ ਵੱਡੇ ਭਰਾ ਅਤੇ ਭਾਬੀ ਨੇ ਦੱਸਿਆ, ਪ੍ਰਮੋਦ ਉੱਨੀ ਸੌ ਬਾਨਵੇਂ ਵਿੱਚ ਗੁਰਾਇਆ ਤੋਂ ਜਰਮਨ ਗਏ ਸਨ, ਜੋ ਉੱਥੇ ਹੁਣ ਆਪਣੀ ਪਤਨੀ ਅਤੇ ਬੱਚਿਆਂ ਨਾਲ ਰਹਿੰਦੇ ਹਨ। ਉਹਨਾਂ ਦੱਸਿਆ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕਾਫੀ ਉਤਾਰ ਚੜ੍ਹਾਅ ਆਏ ਸਨ ਅਤੇ ਬਾਰਾਂ ਤੋਂ ਬਾਰਾਂ ਘੰਟੇ ਖੜ੍ਹੇ ਹੋ ਕੇ ਉਹ ਕੰਮ ਕਰਦੇ ਰਹੇ ਹਨ। ਪ੍ਰਮੋਦ ਨੂੰ ਪਹਿਲਾਂ ਤੋਂ ਹੀ ਸਿਆਸਤ ਵਿੱਚ ਦਿਲਚਸਪੀ ਰਹੀ ਹੈ। ਜਦੋਂ ਉਹ ਪੰਜਾਬ ਰਹਿੰਦੇ ਸਨ ਤਾਂ ਉਹਨਾਂ ਨੂੰ ਮਨਜਿੰਦਰ ਸਿੰਘ ਬਿੱਟਾ, ਜੋ ਯੂਥ ਕਾਂਗਰਸ ਦੇ ਪ੍ਰਧਾਨ ਹੁੰਦੇ ਸਨ, ਉਹਨਾਂ ਵੱਲੋਂ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਉਦੋਂ ਤੋਂ ਹੀ ਉਹ ਸਿਆਸਤ ਵਿੱਚ ਦਿਲਚਸਪੀ ਰੱਖਦੇ ਸਨ ਅਤੇ ਲੋਕਾਂ ਦੀ ਸੇਵਾ ਕਰਨ ਵਿੱਚ ਅੱਗੇ ਆਉਂਦੇ ਰਹਿੰਦੇ ਸਨ। ਇਸ ਤੋਂ ਬਾਅਦ ਉਹ ਆਪਣੇ ਪਰਿਵਾਰ ਸਮੇਤ ਜਰਮਨ ਚਲੇ ਗਏ ਅਤੇ ਉੱਥੇ ਇੱਕ ਸਫਲ ਬਿਜ਼ਨਸਮੈਨ ਦੇ ਤੌਰ ਤੇ ਆਪਣਾ ਜੀਵਨ ਬਤੀਤ ਕਰ ਰਹੇ ਹਨ। ਇਸ ਤੋਂ ਪਹਿਲਾਂ ਉਹ ਇੰਡੀਅਨ ਓਵਰਸੀਜ਼ ਦੇ ਪ੍ਰਧਾਨ ਅਹੁਦੇ ਤੇ ਵੀ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ। ਪਰਿਵਾਰ ਅਤੇ ਉਹਨਾਂ ਦੇ ਦੋਸਤਾਂ, ਰੋਟਰੀ ਕਲੱਬ ਗੁਰਾਇਆ ਦੇ ਮੈਂਬਰ ਵੱਲੋਂ ਉਹਨਾਂ ਦੀ ਜਿੱਤ ਤੇ ਖੁਸ਼ੀ ਜ਼ਾਹਰ ਕਰਦੇ ਹੋਏ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ ਅਤੇ ਨਾਲ ਹੀ ਕਿਹਾ ਕਿ ਜੋ ਯੂਥ ਜਰਮਨ ਵਿੱਚ ਪੜ੍ਹਾਈ ਕਰਨ ਜਾਂਦਾ ਹੈ ਜਾਂ ਜੋ ਵੀ ਪੰਜਾਬੀ ਉੱਥੇ ਰਹਿੰਦੇ ਹਨ, ਪੰਜਾਬੀ ਸੰਸਦ ਬਣਨ ਨਾਲ ਉਹਨਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ ਅਤੇ ਉਹਨਾਂ ਦੀਆਂ ਮੁਸ਼ਕਲਾਂ ਇਹ ਹੁਣ ਪਾਰਲੀਮੈਂਟ ਵਿੱਚ ਚੱਕਣਗੇ। ਇਸ ਮੌਕੇ ਰਾਮ ਲੁਭਾਇਆ ਪੁੰਜ, ਰਵਿੰਦਰਪਾਲ ਸਿੰਘ ਰਿੰਕੂ, ਜਸਵਿੰਦਰ ਸਿੰਘ ਚਿੰਤਾ, ਬਲਵੀਰ ਸਿੰਘ ਬੀਰਾ, ਨਵਦੀਪ ਸਿੰਘ ਦੀਪਾ, ਜਸਵਿੰਦਰਪਾਲ ਸਿੰਘ ਸੂਰੀ, ਅਸ਼ਵਨੀ ਕੁਮਾਰ ਬੋਪਾਰਾਏ, ਸੁਮਿਤ ਅਰੋੜਾ, ਸਲੀਮ ਸੁਲਤਾਨੀ, ਹਰਜੀਵਨ ਜੈਨ ਨੇ ਉਚੇਚੇ ਤੌਰ ਤੇ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ।
ਵਿਦੇਸ਼ਾਂ ਦੀ ਧਰਤੀ ਦੇ ਉੱਪਰ ਪੰਜਾਬੀ ਭਾਵੇਂ ਆਪਣੀ ਰੋਜੀ ਰੋਟੀ ਕਮਾਉਣ ਲਈ ਗਏ ਆ, ਪਰ ਹੁਣ ਜਿਹੜਾ ਅੱਜ ਦਾ ਸਮਾਂ ਹੈ, ਉੱਥੇ ਵੀ ਜਿਹੜਾ ਆਪਣੇ ਝੰਡੇ ਬੁਲੰਦ ਕਰ ਰਹੇ ਆ। ਗੁਰਾਇਆ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਦੇ ਜੰਮਪਲ ਪ੍ਰਮੋਦ ਕੁਮਾਰ ਜੀ ਨੇ ਹਾਲ ਹੀ ਦੇ ਵਿੱਚ ਜਰਮਨ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਕੇ ਉੱਥੇ ਮੈਂਬਰ ਪਾਰਲੀਮੈਂਟ ਬਣੇ ਹੈ। ਸਾਡੇ ਨਾਲ ਇਸ ਵਕਤ ਉਹ ਪਰਿਵਾਰ ਮੌਜੂਦ ਹੈ ਉਹਨਾਂ ਦਾ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਖੁਸ਼ੀਆਂ ਵੇਖਣ ਨੂੰ ਮਿਲ ਰਹੀਆਂ, ਕਿਉਂਕਿ ਇੱਕ ਵੱਡੀ ਉਪਲਬਧੀ ਹੈ ਜਿਹੜੀ ਜਰਮਨ ਦੀ ਧਰਤੀ ਤੇ ਹਾਸਲ ਕੀਤੀ ਹੈ ਤੇ ਇੱਕ ਪੰਜਾਬੀ ਨੇ ਜਿਹੜਾ ਪਹਿਲਾ ਮੈਂਬਰ ਪਾਰਲੀਮੈਂਟ ਜਿਹੜਾ ਬਣੇ ਆ। ਸਾਡੇ ਨਾਲ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਸਰਦਾਰ ਕਮਲਦੀਪ ਸਿੰਘ ਬਿੱਟੂ ਹੋਣੀ ਮੌਜੂਦ ਹੈ, ਕਿਉਂਕਿ ਪਰਿਵਾਰ ਨਾਲ ਕਾਫੀ ਪਿਆਰ ਹੈ, ਕਿਉਂਕਿ ਇੱਥੇ ਰਹਿੰਦੇ ਗਏ ਆ ਉਹ ਤੇ ਇੱਥੇ ਉਹਨਾਂ ਨਾਲ ਕਾਫੀ ਗੂੜ੍ਹਾ ਰਿਸ਼ਤਾ ਹੈ। ਪ੍ਰਧਾਨ ਜੀ, ਅੱਜ ਸ਼ਹਿਰ ਦੇ ਲਈ ਤੇ ਪੰਜਾਬ ਦੇ ਲਈ ਖਾਸ ਤੌਰ ਤੇ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਵਿਦੇਸ਼ ਦੀ ਧਰਤੀ ਦੇ ਉੱਪਰ ਮੈਂਬਰ ਪਾਰਲੀਮੈਂਟ ਸਾਡੇ ਛੋਟੇ ਜਿਹੇ ਕਸਬੇ ਸ਼ਹਿਰ ਗੁਰਾਇਆ ਦਾ ਜਿਹੜਾ ਉੱਥੇ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਸਮੂਹ ਦਰਸ਼ਕਾਂ ਦਾ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਸਮੂਹ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਇੱਕ ਛੋਟੇ ਜਿਹੇ ਕਸਬੇ ਗੁਰਾਇਆ, ਜਿਹੜਾ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਰਿਸ਼ੀ ਮਹਾਰਾਜ ਦੇ ਆਸ਼ੀਰਵਾਦ ਦੇ ਸਦਕਾ ਇਹ ਨਗਰ ਵਸਿਆ ਹੋਇਆ ਹੈ ਔਰ ਇੱਥੇ ਦੇ ਸਾਡੇ ਵੱਡੇ ਵੀਰ ਸ਼੍ਰੀ ਪ੍ਰਮੋਦ ਕੁਮਾਰ ਜੀ, ਜਿਹੜੇ ਸਾਡੇ ਕਲਾਸ ਫੈਲੋ ਸਨ ਔਰ ਉੱਨੀ ਸੌ ਬਾਨਵੇਂ ਤਰਿਆਨਵੇਂ ਦੇ ਵਿੱਚ ਜ਼ਿਲ੍ਹਾ ਯੂਥ ਕਾਂਗਰਸ, ਜਦੋਂ ਕਿ ਅੱਤਵਾਦ ਦਾ ਗੜ੍ਹ ਸੀ, ਮਨਜਿੰਦਰਜੀਤ ਸਿੰਘ ਬਿੱਟਾ ਜੀ ਪ੍ਰਧਾਨ ਸਨ ਔਰ ਉਹਨਾਂ ਨੇ ਇਹਨਾਂ ਨੂੰ ਜਲੰਧਰ ਯੂਥ ਕਾਂਗਰਸ ਦਾ ਪ੍ਰਧਾਨ ਥਾਪਿਆ। ਉਦੋਂ ਤੋਂ ਹੀ ਇਹਨਾਂ ਦੇ ਕੰਮ ਕਰਨ ਦਾ ਜਜ਼ਬਾ ਸੀ ਔਰ ਜਲਦੀ ਇਹ ਜਰਮਨ ਚਲੇ ਗਏ ਔਰ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਅੱਜ ਸੰਸਾਰ ਦੇ ਵਿੱਚ ਜਿਹੜੇ ਸਫਲ ਬਿਜ਼ਨਸਮੈਨ ਆ, ਜਰਮਨ ਦੇ ਵਿੱਚ ਜਿਹੜੇ ਸਫਲ ਬਿਜ਼ਨਸਮੈਨ ਪੰਜਾਬੀ ਆ, ਉਹਨਾਂ ਦੇ ਵਿੱਚ ਮੋਹਰਲੀ ਕਤਾਰ ਦੇ ਵਿੱਚ ਪ੍ਰਮੋਦ ਕੁਮਾਰ ਜੀ ਦਾ ਨਾਂ ਸਤਿਕਾਰ ਨਾਲ ਲਿਆ ਜਾਂਦਾ। ਔਰ ਉਸ ਤੋਂ ਵੱਡੀ ਉਪਲਬਧੀ ਇਹ ਕਿ Congress party, Indian Overseas Congress German ਦੇ ਬਹੁਤ ਲੰਮੇ ਸਮੇਂ ਤੋਂ ਪ੍ਰਧਾਨ, ਬਤੌਰ ਪ੍ਰਧਾਨ ਸੇਵਾ ਕਰਦੇ ਰਹੇ ਆ ਔਰ ਇਹੀ ਸੇਵਾ ਦੇਖਦੇ ਹੋਏ ਸੀਡੀਯੂ ਪਾਰਟੀ ਵੱਲੋਂ ਹੁਣ ਯੂਰਪੀਅਨ ਯੂਨੀਅਨ ਦੇ ਕੱਲ੍ਹ ਜਿਹੜੀ ਨੌਂ ਤਰੀਕ ਦੀ ਇਲੈਕਸ਼ਨ ਸੀ, ਉਹਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਗਏ। ਮੈਂ ਸਮਝਦਾ ਕਿ ਇੱਕ ਸਾਡੇ ਇਲਾਕੇ ਲਈ, ਸਾਡੇ ਪੰਜਾਬ ਲਈ, ਦੇਸ਼ ਲਈ, ਖਾਸ ਕਰਕੇ ਇਸ ਨਗਰ ਗੁਰਾਇਆ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਹੈ ਕਿ ਇੱਥੋਂ ਦਾ ਜੰਪਲ ਇੱਕ ਵਿਦੇਸ਼ ਦੀ ਧਰਤੀ ਦੇ ਵਿੱਚ ਪਹਿਲਾ ਨੌਜਵਾਨ ਹੈ ਕਿ ਜਿਹੜਾ ਯੂਰਪੀਅਨ ਯੂਨੀਅਨ ਦਾ ਪਹਿਲਾ ਪੰਜਾਬੀ ਮੈਂਬਰ ਪਾਰਲੀਮੈਂਟ ਪ੍ਰਮੋਦ ਕੁਮਾਰ ਜੀ ਚੁਣੇ ਗਏ ਆ। ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗਾ ਕਿ ਜਿਸ ਤਰ੍ਹਾਂ ਇਹਨਾਂ ਦੇ ਵਿੱਚ ਪਹਿਲਾਂ ਕੰਮ ਕਰਨ ਦਾ ਜਜ਼ਬਾ ਆ, ਉਸੇ ਤਰੀਕੇ ਦੇ ਨਾਲ ਅੱਗੇ ਤੋਂ ਇੱਕ ਪੰਜਾਬ ਪੰਜਾਬੀਅਤ ਦਾ ਝੰਡਾ ਵੀ ਇਹ ਬੁਲੰਦ ਕਰਨਗੇ ਜਰਮਨ ਦੇ ਵਿੱਚ। ਔਰ ਜਿਹੜੇ ਇੱਥੇ ਦੇ ਪੰਜਾਬੀ ਉੱਥੇ ਬਹੁਤ ਵੱਡੇ ਪੱਧਰ ਦੇ ਅੱਜ ਕੱਲ੍ਹ ਨੌਜਵਾਨ ਪੜ੍ਹਨ ਜਾ ਰਹੇ ਆ ਔਰ ਉਹਦੇ ਵਿੱਚ ਇੱਕ ਪੁਲ ਦਾ ਕੰਮ ਕਰਨਗੇ ਉਹਨਾਂ ਬੱਚਿਆਂ ਦੇ ਲਈ, ਜਿਹੜੇ ਸਾਡੇ ਲੋਕ ਇੱਥੋਂ ਜਰਮਨ ਦੇ ਵਿੱਚ, ਯੂਰਪ ਦੇ ਵਿੱਚ ਸੈੱਟ ਹੋਏ, ਉਹਨਾਂ ਦੇ ਵਿੱਚ ਇੱਕ ਸਹਾਰਾ ਬਣਨਗੇ।
ਹੂੰ
ਔਰ ਇਸ ਗੱਲ ਲਈ ਸਾਨੂੰ ਬਹੁਤ ਖੁਸ਼ੀ ਆ, ਬਹੁਤ ਬਹੁਤ ਵਧਾਈ ਹੈ ਜੀ।
ਅੱਛਾ ਪ੍ਰਧਾਨ ਜੀ, ਚਾਹੇ ਉਹ ਵਿਦੇਸ਼ 'ਚ ਹੋਣ, ਚਾਹੇ ਜਦੋਂ ਵੀ ਆਪਣੇ ਸ਼ਹਿਰ 'ਚ ਆਉਂਦੇ ਆ ਜਾਂ ਪੰਜਾਬ ਦੇ ਵਿੱਚ ਆਉਂਦੇ ਆ, ਤੇ ਉਹਨਾਂ ਨੂੰ ਪਿੱਛੇ ਦਾ ਫਿਕਰ ਵੀ ਰਹਿੰਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਏ ਸੀ ਸਾਨੂੰ ਵੀ ਮੌਕਾ ਮਿਲਿਆ ਸੀਗਾ, ਤੁਹਾਡੇ ਉਦੋਂ ਸਰਕਾਰ ਵੀ ਸੀਗੀ ਤੇ ਇੱਕ ਉਹਨਾਂ ਡਿਮਾਂਡ ਵੀ ਇੱਥੇ ਤੁਸੀਂ ਸਾਰਿਆਂ ਨੇ ਸ਼ਹਿਰ ਵਾਲਿਆਂ ਨੇ ਰਲ ਕੇ ਰੱਖੇ ਸੀਗੇ, ਸਟੇਡੀਅਮ ਦੀ ਸਾਨੂੰ ਲੋੜ ਹੈ, ਤੇ ਉਹਨਾਂ ਨੇ ਕਿੱਟਾਂ ਵੀ ਸ਼ਾਇਦ ਪ੍ਰੋਵਾਈਡ ਕਰਵਾਈਆਂ ਸੀ ਇੱਥੇ ਜਿਹੜਾ ਯੂਥ ਖੇਡਦਾ ਆ।
ਹਾਂ, ਹਾਂਜੀ, ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਪਤਾ ਕਿ ਆਪਾਂ ਨੂੰ ਪਤਾ ਕਿ ਪਿੱਛੇ ਦੋ ਹਜ਼ਾਰ ਵੀਹ 'ਚ ਜਦੋਂ ਕਰੋਨਾ ਦੀ ਬਹੁਤ ਵੱਡੀ ਮਹਾਮਾਰੀ ਸੀ, ਉਸ ਟਾਈਮ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ।
ਹੂੰ
ਉਹਨਾਂ ਦੇ ਬਹੁਤ ਗੂੜ੍ਹੇ ਰਿਸ਼ਤੇਦਾਰ ਆ ਆਪਣੇ ਪਾਇਲ ਤੋਂ, ਸਾਡੇ ਭੈਣ ਜੀ ਨੇ, ਉਹ ਉਚੇਚਾ ਤੌਰ ਤੇ ਆ ਕੇ ਸਾਨੂੰ ਇੱਥੇ ਕਿੱਟਾਂ ਦੇ ਕੇ ਗਏ ਔਰ ਜਿਹੜਾ ਇਹਦੀ ਕਿੱਟ ਸੀਗੀ, ਅਸੀਂ ਡਿਸਪੈਂਸਰੀ ਦੇ ਵਿੱਚ ਜਿਹੜਾ ਸਾਡਾ ਸਿਵਲ ਹਸਪੀਟਲ ਮਿੰਨੀ ਪੀਐਚਸੀ, ਅਸੀਂ ਉੱਥੇ ਸਾਰਿਆਂ ਨੇ ਜਾ ਕੇ ਉਹ ਦਿੱਤੀਆਂ ਔਰ ਪ੍ਰੋਵਾਈਡ ਕੀਤੀਆਂ। ਔਰ ਉਹਦੇ ਨਾਲ ਵੀ ਜਦੋਂ ਵੀ ਕਿਸੇ ਵੀ ਸ਼ਹਿਰ ਦੇ ਲਈ ਸਮਾਜ ਸੇਵਾ ਦੀ ਕੋਈ ਗੱਲ ਹੋਵੇ, ਉਹ ਤਤਪਰ ਰਹਿੰਦੇ ਆ ਕਿ ਮੈਨੂੰ ਕੋਈ ਦੱਸੋ। ਔਰ ਉਹਨਾਂ ਦੀ ਆਮਦ ਦੇ ਉੱਤੇ ਉਦੋਂ ਖੇਡ ਮੰਤਰੀ ਗੁਰੂ ਹਰਸਹਾਏ ਤੋਂ ਸੋਢੀ ਜੀ ਸੀਗੇ ਔਰ ਉਹਨਾਂ ਦੇ ਕਹਿਣ ਤੇ ਉਹ ਗੁਰਾਇਆ ਵਿਖੇ ਆਏ ਸੀ ਔਰ ਉਹਨਾਂ ਨੇ ਸਟੇਡੀਅਮ ਦਾ ਜਿਹੜਾ ਐਲਾਨ ਕੀਤਾ ਸੀ। ਬਦਕਿਸਮਤੀ ਨਾਲ ਸਰਕਾਰ ਦਾ ਸਮਾਂ ਥੋੜਾ ਸੀਗਾ ਤੇ ਕੁਝ ਤੁਹਾਨੂੰ ਪਤਾ ਵੀ ਫਾਈਲਾਂ 'ਚ ਕੰਮ ਰਹਿ ਜਾਂਦਾ ਕਿ ਸਟੇਡੀਅਮ ਦਾ ਐਲਾਨ ਵੀ ਹੋ ਗਿਆ, ਪੈਸੇ ਵੀ ਸੈਂਕਸ਼ਨ ਹੋ ਗਏ ਸੀ, ਲੇਕਿਨ ਮੈਨੂੰ ਲੱਗਦਾ ਕਿ ਹੁਣ ਜਿੱਦਾਂ ਦਾ ਵੀ ਸਮਾਂ ਗਾਂਹ ਆਏਗਾ, ਉਹ ਸਾਡੀ ਇਸ ਮੰਗ ਨੂੰ ਵੀ ਪੂਰਾ ਕਰਨਗੇ। ਔਰ ਉਹਨਾਂ ਦੇ ਪਹਿਲਾਂ ਹੀ ਮਨ 'ਚ ਹੁੰਦਾ ਕਿ ਜਿਹੜੀ ਮੈਂ ਗੱਲ ਕਹਾਂ ਉਹ ਮੈਂ ਕਰਾਂਗਾ।
ਹੂੰ ਅੱਛਾ, ਪਰਿਵਾਰ ਦੇ ਵਿੱਚ ਉਹਨਾਂ ਦੇ ਅ, ਜਦੋਂ ਦੇ ਉੱਥੇ ਗਏ ਆ, ਬਿਜ਼ਨਸ ਕਹਿੰਦੇ ਉੱਥੇ ਵੈਲ ਸੈਟਲਡ ਬਿਜ਼ਨਸ ਹੈ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹਨਾਂ ਦੇ ਉੱਥੇ?
ਉਹਨਾਂ ਦੀ ਵਾਈਫ ਹੈ, ਉਹਨਾਂ ਦੇ ਬੱਚੇ ਨੇ ਔਰ ਉਹਨਾਂ ਦੇ ਵੱਡੇ ਭਾਜੀ ਸਾਡੇ ਕੋਲ ਬੈਠੇ ਨੇ ਇੱਥੇ ਵਿਨੋਦ ਜੀ, ਔਰ ਸਾਡੇ ਵੱਡੇ ਭੈਣ ਜੀ ਬੈਠੇ ਨੇ ਔਰ ਬਹੁਤ ਹੀ ਸੇਵਾ ਭਾਵਨਾ ਵਾਲਾ ਪਰਿਵਾਰ ਹੈ ਔਰ ਉਸੇ ਗੁੜਤੀ ਦੇ ਸਦਕਾ ਅੱਜ ਐਡਾ ਵੱਡਾ ਮੁਕਾਮ ਹਾਸਲ ਕੀਤਾ ਉਹਨਾਂ ਨੇ।
ਹੂੰ ਅੱਛਾ, ਉਹਨਾਂ ਦੇ ਭਾਈ ਸਾਹਿਬ, ਵੱਡੇ ਭਾਈ ਸਾਹਿਬ ਬੈਠੇ ਆ, ਆਪਾਂ ਉਹਨਾਂ ਨਾਲ ਵੀ ਅ, ਗੱਲਬਾਤ ਕਰ ਲੈਂਦੇ, ਕਿਉਂਕਿ ਖੁਸ਼ੀ ਦਾ ਜਦੋਂ ਆਲਮ ਸੀਗਾ ਤੇ ਗੱਲ ਪਹਿਲਾਂ ਫੋਨ ਆਇਆ। ਸਰਦਾਰ ਜੀ, ਪਹਿਲਾਂ ਤਾਂ ਜਦੋਂ ਚੋਣਾਂ ਦਾ ਰਿਜ਼ਲਟ ਆਇਆ, ਨਤੀਜੇ ਆਏ ਆ, ਫੋਨ ਆਇਆ ਜਾਂ ਅ, ਤੁਹਾਨੂੰ ਵੀ ਮੀਡੀਆ ਰਾਹੀਂ ਪਤਾ ਲੱਗਾ ਜੀ ਇਹ?
ਹਾਂਜੀ। ਨਹੀਂ, ਫੋਨ ਆਇਆ ਸੀ।
ਅੱਛਾ ਜੀ, ਕਿਹੋ ਜਿਹਾ ਮਾਹੌਲ ਕਿਹੋ ਜਿਹਾ ਸੀਗਾ?
ਹਾਂਜੀ।
ਹੁਣ ਅਸੀਂ ਦੋਨੇ ਜਾਣੇ ਬੈਠੇ ਸਾਂ ਤੇ
ਦੋਨੇ ਜਣੇ ਬੈਠੇ ਸੀ, ਮਤਲਬ ਰਾਤ ਨੂੰ
ਹਾਂ
ਬਸ ਖੁਸ਼ੀ ਆਪਸ ਵਿੱਚ ਮਨਾ ਲਓ
ਆਇਆ ਸੀ ਫੋਨ। ਹਾਂ
ਹਾਂ
ਤੇ ਇੰਨਾ ਕਿਹਾ ਸੀ, ਬਸ ਪੰਜ ਮਿੰਟ ਗੱਲ ਹੋਈ ਸੀ ਭਈ ਵੀ ਭਾਬੀ ਜੀ ਅਸੀਂ ਤਾਂ
ਹਾਂ।
ਹੂੰ
ਭਈ ਜਿ- ਜਿੱਤ ਗਏ ਹਾਂ। ਤੇ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਨਹੀਂ ਹੋਈ ਸੀ ਕਿ ਉਸ ਵੇਲੇ ਉਹਨਾਂ ਨੂੰ ਫੋਨ ਆਉਂਦੇ ਪਏ ਸੀ ਤੇ ਫਿਰ ਬਾਅਦ ਚ ਮੈਂ ਬਾਅਦ ਚ ਫਿਰ ਕੋਈ ਫੋਨ ਨਹੀਂ ਆਇਆ।
ਅੱਛਾ ਜੀ। ਹਾਂ। ਅੱਛਾ ਜੀ।
ਬਾਅਦ ਚ ਮੇਰੇ ਰਿਲੇਟਿਵ ਅਸੀਂ ਮੈਂ ਪ- ਮਤਲਬ ਕੀਤਾ, ਉਹ ਆਪਣੀ ਸਿਸਟਰ ਲਾ ਨੂੰ ਕੀਤਾ ਫੋਨ ਤੇ ਅਸੀਂ ਆਪਸ ਮਤਲਬ ਰਿਲੇਟਿਵ ਨੇ ਜ਼ਾਹਿਰ ਕੀਤੀ ਖੁਸ਼ੀ ਫੋਨ ਫੋਨਾਂ ਰਾਹੀਂ ਕੀਤੀ ਹੈ।
ਹੂੰ ਅੱਛਾ ਜੀ, ਮਤਲਬ ਜਦੋਂ ਪਤਾ ਲੱਗਾ ਹੈ ਤੇ ਅ, ਮਾਹੌਲ ਕਿਹੋ ਜਿਹਾ ਘਰ ਦੇ ਵਿੱਚ, ਖੁਸ਼ੀਆਂ ਵਾਲਾ
ਹਾਂਜੀ। ਖੁਸ਼ੀ ਦਾ
ਬਹੁਤ ਖੁਸ਼ੀ
ਬਣਿਆ?
ਮਾਹੌਲ ਤੇ ਖੁਸ਼ੀ ਦਾ ਮਾਹੌਲ ਤੇ ਹੁੰਦਾ ਵੀ ਇੱਕ
ਹੋ ਗਈ, ਆਪੇ ਹੋ ਜਾਂਦੀ ਆ ਵੀ ਨਹੀਂ
ਹਾਂ।
ਬੇਟਾ ਗਰੀਬੀ ਪਰ ਪ- ਪਹਿਲਾਂ ਪ- ਪਰ ਫੈਮਿਲੀ ਤਾਂ ਬਹੁਤ ਅੱਛੀ ਤੇ ਉਦੋਂ ਪਾਪਾ ਹੀ ਪੂਰੇ ਹੋਣ ਤੋਂ ਬਾਅਦ ਘਰ ਦੇ ਹਾਲਾਤ ਬਹੁਤ ਵਿਗੜ ਗਏ ਸੀ।
ਤਾਂ ਮਤਲਬ ਆ ਗਿਆ।
ਹੂੰ
ਫਿਰ ਉਦੋਂ ਤੱਕ ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਉਦੋਂ ਤੇ ਪੰਜਵੀਂ 'ਚ ਅੱਠਵੀਂ 'ਚ ਪੜ੍ਹਦਾ ਹੁੰਦਾ ਸੀ।
ਅੱਛਾ ਜੀ।
ਹਾਂ, ਮੈਂ ਆਪਣੇ ਅੱਠਵੀਂ 'ਚ ਪੜ੍ਹਦਾ ਹੁੰਦਾ ਸੀ।
ਹੂੰ
ਤੇ ਉਹ ਤੋਂ ਬਾਅਦ ਮੈਨੂੰ ਪਤਾ ਕਿੱਦਾਂ ਸਟੈਪ ਚੁੱਕਿਆ ਦੋਨਾਂ ਨੇ ਰਲ ਕੇ। ਫਿਰ ਘਰ ਦੀ ਫੈਮਿਲੀ ਸਾਰੀ ਸਿਸਟਮ ਮੈਰਿਜ ਹੋਣ ਵਾਲੀ ਸੀ ਤੇ ਮੈਂ ਹੀ ਬਸ ਸੀ ਸਭ ਪਾਸੇ ਤੇ ਬਾਕੀ ਸਭ ਨੂੰ ਉਠਾਇਆ ਸਿਸਟਮ ਮੈਂ ਉੱਥੇ ਕੰਮ ਸੈੱਟ ਕੀਤਾ।
ਹੂੰ ਹੂੰ
ਬਹੁਤ ਔਖੇ ਦਿਨ ਵੀ ਕੱਟੇ ਆ ਉਸਨੇ ਉੱਥੇ।
ਹੂੰ ਸਟਰਗਲ ਵਾਲੇ ਲਾਈਫ ਰਹੀ ਹੈ ਪਹਿਲਾਂ ਇੱਥੇ।
ਇੱਕ ਬਹੁਤ ਬਾਰਾਂ ਬਾਰਾਂ ਘੰਟੇ ਕੰਮ ਵੀ ਕੀਤਾ ਖੜੇ ਹੋ ਕੇ, ਤੇ ਪਰ ਇਸ ਟਾਈਮ ਉਹ ਕੰਮ ਨੇ ਇਹਨਾਂ ਨੂੰ ਕਾਮਯਾਬ ਕਰ ਦਿੱਤਾ ਤੇ ਘਰ ਨੂੰ ਮਤਲਬ ਇੱਕ ਨਾਂ ਰੋਸ਼ਨ ਕਰਤਾ।
ਹੂੰ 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 ਅੱਛਾ, ਕੌਣ ਕੌਣ ਪਰਿਵਾਰ ਦੇ ਵਿੱਚ ਉੱਥੇ ਕੌਣ ਕੌਣ ਇਹਨਾਂ ਦੇ ਹੈਗੇ ਜੀ?
ਹਾਂ, ਉਹਨਾਂ ਮਿਸਿਜ ਆ ਤੇ ਦੋ ਬੇਟੇ ਆ।
ਹੂੰ ਦੋ ਬੇਟੇ।
ਹਾਂਜੀ, ਹਾਂ, ਉਹ ਹਾਂਜੀ।
ਹੂੰ ਠੀਕ ਹੈ। ਤੇ ਫਿਰ ਹੁਣ ਅੱਜ ਵੀ ਇੱਥੇ ਹੁਣ ਮਾਹੌਲ ਜਿਹੜਾ ਵਿਆਹ ਵਰਗਾ ਬਣਿਆ ਹੋਇਆ, ਵਧਾਈਆਂ ਦੇਣ ਵਾਲੇ ਆ ਰਹੇ ਆ।
ਹਾਂ, ਹਾਂਜੀ, ਵਧਾਈਆਂ ਦੇ ਲਈ ਅੱਜ ਤੁਸੀਂ ਸਭ ਇਕੱਠੇ ਹੋਏ ਜੇ ਆ ਰਹੇ।
ਹੂੰ।
ਹੋਰ ਤੇ ਸਾਡੀ ਕੋਈ ਫੋਨਾਂ ਦਾ ਹੀ, ਹੋਰ ਤਾਂ ਕੋਈ ਰਿਸ਼ਤੇਦਾਰੀ ਗ੍ਰਹਿ 'ਚ ਹੈ ਨਹੀਂ ਸਾਡੀ, ਤੇ ਬਸ ਫੋਨਾਂ ਰਾਹੀਂ ਆ ਰਹੀ ਆ।
ਹਾਂ।
ਹਾਂ, ਜਿੰਨਾ ਜਿੰਨਾ ਪਤਾ ਲੱਗਦਾ ਹੈਗਾ।
ਠੀਕ। ਅੱਛਾ, ਤੁਸੀਂ ਵੀ ਕੋਈ ਅ, ਸੁਨੇਹਾ ਜਾਂ ਵਧਾਈ ਉੱਥੇ ਦੇਣਾ ਚਾਹੁੰਦੇ ਤਾਂ ਸਾਡੇ ਮਾਧਿਅਮ ਰਾਹੀਂ ਦੇ ਸਕਦੇ ਆ।
ਹਾਂ, ਤੇ ਕਿਉਂ ਬਸ ਸੁਨੇਹਾ ਮੈਂ ਇਹ ਕਹਿੰਦੀ, ਬਸ ਤੂੰ ਤੁਸੀਂ ਤਰੱਕੀ ਮਨ ਲਗਾ ਕੇ ਤਰੱਕੀ ਕਰੋ, ਪਰ ਪਰਮਾਤਮਾ ਚੰਦ ਚਾਹੁੰਦੇ ਜੇ ਤਰੱਕੀ ਹੋਵੇ, ਸਾਰੇ ਮਾਹੌਲ ਨੂੰ ਠੀਕ ਰੱਖਣ ਤੇ ਸੇਵਾ ਦਾ ਮੌਕਾ ਮਿਲੇ, ਦੁਨੀਆ ਦੇਸ਼ ਦੀ ਸੇਵਾ ਕਰਨ ਦਾ। ਇਹ ਵੀ ਕਿਸੇ ਕਿਸੇ ਨੂੰ ਮਿਲਦਾ ਹੈਗਾ, ਸਭ ਕੋਈ ਨਹੀਂ ਕਰ ਸਕਦਾ,
ਹੂੰ।
ਬਹੁਤ।
ਹੂੰ।
ਅਸੀਂ ਨਹੀਂ ਕਰ ਸਕਦੇ ਹੈਗੇ।
ਹੂੰ।
ਵੈਸੇ ਹੈ ਸ਼ੁਰੂ ਤੋਂ ਸੀ, ਦੀਪੇ ਭਾਜੀ ਨੇ ਵੀ ਲੱਗੇ ਸ਼ੁਰੂ ਤੋਂ ਇਹ ਲੱਗੇ ਹੋਏ ਸੀ ਆਪ।
ਮਤਲਬ ਇੰਟਰਸਟ ਸੀਗਾ ਉਹਨਾਂ ਦਾ ਪੋਲੀਟੀਕਲ ਲਾਈਨ ਦੇ ਵਿੱਚ।
ਇੰਟਰਸਟ ਦਾ। ਹਾਂ, ਮੇਰੇ ਹੁੰਦੇ ਬਿੱਟੂ ਦੇ ਬਿੱਟੂ ਪ੍ਰਧਾਨ ਇੱਥੇ ਆਉਂਦੇ ਹੁੰਦੇ ਸੀ।
ਹਾਂ।
ਨਹੀਂ, ਇੱਕ ਅੰਮ੍ਰਿਤਸਰ ਦੇ ਬਿੱਟੂ ਪ੍ਰਧਾਨ ਹੁੰਦੇ ਸੀ,
ਹਾਂਜੀ ਹਾਂਜੀ ਹਾਂਜੀ
ਹਾਂ।
ਉਹ ਵੀ ਆਉਂਦੇ ਹੁੰਦੇ ਸੀ।
ਹਾਂ।
ਬਿੱਟਾ ਬਿੱਟਾ ਤੋਂ ਮੈਂ
ਹਾਂ।
ਹਾਂਜੀ ਹਾਂਜੀ ਆ।
ਅੰਮ੍ਰਿਤਸਰ ਦੀ ਹਾਂ। ਹਾਂ, ਮੈਂ ਅੰਮ੍ਰਿਤਸਰ ਦੀ, ਪਿੱਛੋਂ ਦੇ ਬੈਕ ਸਾਡੇ ਹੈ ਤੇ ਉਹ ਵੀ ਬੈਕ ਸਾਡੇ ਅੰਮ੍ਰਿਤਸਰ ਦੇ ਆ, ਪਰ ਕੰਮ ਕਰਕੇ ਇੱਥੇ ਗੁਰਾਇਆ ਆ ਗਏ ਆ।
ਅੱਛਾ ਜੀ। ਹੂੰ। ਹੂੰ। ਠੀਕ ਹੈ ਜੀ।
ਹਾਂ, ਤੇ ਉਹ ਬੜੀ ਮਹਿਫਿਲ ਹੁੰਦੀ ਹੁੰਦੀ ਸੀ, ਪਰ ਮਦਨ ਲਾਲ ਮੇਰੇ ਨਹੀਂ ਸੀ ਮੰਨਦੇ ਹੈਗੇ।
ਹੂੰ।
ਉਹ ਕਹਿੰਦੇ ਹੁੰਦੇ ਸੀ ਭਈ ਮੈਨੂੰ ਭਈ ਡਰ ਲੱਗਦਾ ਹੈਗਾ, ਪਰ ਉਹ ਫਿਰ ਵੀ ਹਾਂ ਆਪਣੇ ਹਾਂ।
ਹੂੰ। ਲੈ, ਅ, ਅੱਛਾ ਅ, ਅੰਕਲ, ਛੋਟੇ ਭਰਾ ਨੇ ਵੱਡੀ ਉਪਲਬਧੀ ਹਾਸਲ ਕੀਤੀ ਹੈ, ਖਾਸ ਤੌਰ ਤੇ ਵਿਦੇਸ਼ਾਂ ਦੀ ਧਰਤੀ ਤੇ।
ਹਾਂਜੀ ਹਾਂਜੀ
ਪਹਿਲਾਂ ਕਿਉਂਕਿ ਇੰਡੀਅਨ ਓਵਰਸੀਜ਼ ਦੇ ਪ੍ਰਧਾਨ ਵੀ ਰਹੇ ਹੈਗੇ ਆ, ਤੇ ਹੁਣ ਜਿਹੜਾ ਹੈ ਫਿਰ ਕਿਹੋ ਜਿਹਾ ਭਰਾ ਨੇ ਮ- ਮੁਕਾਮ ਹਾਸਲ ਕੀਤਾ, ਕਿਹੋ ਜਿਹੀ ਖੁਸ਼ੀ?
ਹਾਂਜੀ। ਬਹੁਤ ਵਧੀਆ ਮੁਕਾਮ ਹਾਸਲ ਕੀਤਾ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਇੱਥੇ ਵੀ ਪਹਿਲਾਂ ਸੈੱਟ ਸੀ, ਯਾਨੀ ਕਿ ਯੂਥ ਦੇ ਕਾਂਗਰਸ ਪ੍ਰਧਾਨ ਬਣੇ, ਯਾਨੀ ਕਿ ਸ਼ੁਰੂ ਤੋਂ ਇੰਟਰਸਟ ਰਿਹਾ ਇਸ ਕੰਮ 'ਤੇ, ਯਾਨੀ ਕਿ।
ਹੂੰ, ਪੋਲੀਟੀਕਲ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਸੀ।
ਹਾਂ, ਪੋਲੀਟੀਕਲ ਲਾਈਨ।
ਹੂੰ।
ਅਤੇ ਫਿਰ ਇਹ ਜਲਦੀ ਚਲੇ ਗਏ ਬਾਹਰ ਮਤਲਬ। ਅਤੇ ਇਹ ਬਾਨਵੇਂ 'ਚ ਗਏ।
ਕਿਹੜੇ ਸੰਨ 'ਚ ਗਏ ਆ ਜੀ ਬਾਹਰ ਇਹ? ਠੀਕ ਹੈ ਜੀ।
ਹਾਂਜੀ।
ਤੇ ਹੁਣ ਉੱਥੇ ਵੈਲ ਸੈਟਲ
ਅਤੇ ਹਾਂ,
ਬਿਲਕੁਲ ਸਾਡੀ ਕਾਫੀ ਹਾਂ, ਪੂਰੀ
ਫੈਮਿਲੀ ਸਾਰੇ? ਹੂੰ।
ਐਨ ਦਇਆ ਪੂਰੀ।
ਤਰ੍ਹਾਂ ਕੰਪਲੀਟ ਸੈਟ ਹੈ।
ਹੂੰ। ਆਉਂਦੇ ਜਾਂਦੇ ਫਿਰ ਹੁਣ ਕੀ ਗੱਲਬਾਤ ਕੀ ਹੋਈ ਹੈ ਜਦੋਂ ਫੋਨ ਆਇਆ?
ਹਾਂ, ਉਹਨੂੰ ਵਧਾਈਆਂ ਵਾਹਿਗੁਰੂ ਨੂੰ ਖੁਸ਼ੀਆਂ ਹੋਣ ਬਸ।
ਬਸ ਉਹ ਆਪ ਰੁੱਝੇ
ਹਾਂ।
ਸਮਝ ਨਹੀਂ ਗੱਲ ਤੇ ਰੁੱਝੇ ਹੋਏ ਸੀ ਬਿਲਕੁਲ ਹੀ।
ਹੋਏ ਸੀ, ਹਾਲੇ ਫ੍ਰੀ ਨਹੀਂ ਹੈਗੇ।
ਹਾਂ।
ਅਤੇ ਫਿਰ ਯਾਨੀ ਕਿ ਮਤਲਬ ਇੱਦਾਂ, ਯਾਨੀ ਕਿ ਉਹ ਸ਼ੁਰੂ ਤੋਂ ਹੀ ਇਸੇ ਕੰਮ 'ਤੇ ਰਿਹਾ, ਯਾਨੀ ਕਿ
ਹੂੰ।
ਅਸਲ ਮੈਂ ਦੱਸਾਂ, ਇਹਨਾਂ ਨਾਲ ਗੱਲਬਾਤ ਘੱਟ ਹੁੰਦੀ, ਮੇਰੇ ਨਾਲ ਜ਼ਿਆਦਾ ਹੁੰਦੀ,
ਭਲਾ ਹੀ ਕਰਨਾ, ਭਲਾ ਹੀ ਕਰਨਾ ਮਤਲਬ ਇਹ ਨਾ ਉਹਦੀ ਹੁੰਦੀ ਹੈ।
ਅੱਛਾ।
ਇਹਨਾਂ ਜ਼ਿਆਦਾ ਹੁੰਦੀ ਹੈ, ਕਿਉਂ ਇਹ ਇੰਨਾ ਬਹੁਤਾ ਨਹੀਂ ਗੱਲ ਕਰ ਸਕਦੇ ਹੈਗੇ।
ਠੀਕ ਹੈ।
ਹਾਂ, ਤੇ ਆਪਸ ਹੀ ਅਸੀਂ ਤਿੰਨੇ ਜਾਣੇ ਗੱਲ ਕਰ ਲੈਂਦੇ ਹੈਗੇ। ਹਾਂ, ਬਸ ਹਾਂ।
ਠੀਕ।